ਵੀ ਅਸੀਂ ਤੁਹਾਡੇ ਚੋਂ ਹੀ ਆਏ, ਤੁਹਾਡੇ ਨਾਲ ਦੇ ਹੀ ਭੈਣ ਭਰਾ, ਇਸ ਤਰ੍ਹਾਂ ਹੀ ਭੁੱਖਾਂ ਦੇ ਮਾਰੇ ਆ, ਸਾਨੂੰ ਵੋਟਾਂ ਪਾਓ, ਅਸੀਂ ਸਾਫ ਸੁਥਰਾ ਤੁਹਾਡੇ ਨਾਲ ਰਲ ਕੇ ਚਲਾਵਾਂਗੇ। ਮਾਨ ਸਾਹਿਬ ਦੀ ਇਮਾਨਦਾਰੀ ਤੇ ਪਾਰਟੀ ਦੀ ਇਮਾਨਦਾਰੀ ਕਰਕੇ ਮੈਂ ਇਸ ਪਾਰਟੀ ਨੂੰ ਚੁਣਿਆ। ਆਮ ਆਦਮੀ ਪਾਰਟੀ ਦੀ ਨੂੰ ਵੋਟਾਂ ਪਾਈਆਂ ਤੇ ਪਵਾਈਆਂ ਵੀ। ਉਹਨਾਂ ਤੋਂ ਇਹ ਆਸ ਰੱਖੀ ਵੀ ਇਹ ਨਵੀਂ ਪਾਰਟੀ ਸੁਧਾਰ ਕਰੇਗੀ, ਉਹਨਾਂ ਯਕੀਨ ਦਵਾਏ, ਪਰ ਮੈਂ ਦੇਖਿਆ ਵੀ ਢਾਈ ਸਾਲ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਲੋਕਾਂ ਨੂੰ ਗਲਤ ਭਰਮ 'ਚ ਸਿਆਸਤਦਾਨਾਂ ਪਾ ਛੱਡਿਆ ਵੀ ਮਾਨ ਸਾਹਿਬ ਤੇ ਇਕੱਲਾ ਖਾਲਿਸਤਾਨ ਹੀ ਮੰਗਦੇ ਨੇ। ਖਾਲਿਸਤਾਨ ਦਾ ਮਤਲਬ ਹੁੰਦਾ ਸਾਫ ਸੁਥਰਾ ਪ੍ਰਸ਼ਾਸਨ, ਉਹਨੂੰ ਭਾਵੇਂ ਪੰਜਾਬ ਵੀ ਕਹਿ ਲਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ R M B television ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਨੂੰ ਮਾਨ ਦਲ ਵੀ ਕਿਹਾ ਜਾਂਦਾ ਹੈ, ਉਹਨਾਂ ਵੱਲੋਂ ਤਿੰਨ ਸੀਟਾਂ ਤੇ ਆਪਣੇ ਬੰਦੇ ਐਲਾਨੇ ਹੈਗੇ ਆ ਲੋਕ ਸਭਾ ਦੇ ਚੋਣਾਂ ਦੇ ਲਈ। ਅ, ਫਿਰੋਜ਼ਪੁਰ ਤੋਂ ਜੈਪਾਲ ਸਿੰਘ ਭੁੱਲਰ, ਅ, ਜਿਨ੍ਹਾਂ ਨੂੰ ਪੁਲਿਸ ਵੱਲੋਂ ਜਿਹੜਾ ਗੈਂਗਸਟਰ ਦਾ ਤਖੱਲਸ ਦਿੱਤਾ ਹੋਇਆ ਸੀ, ਵਿਵਾਦਾਂ 'ਚ ਵੀ ਰਹੇ ਹੈ, ਤਾਂ ਉਹਨਾਂ ਦੇ ਪਿਤਾ ਅ, ਭੁਪਿੰਦਰ ਸਿੰਘ ਫਿਰੋਜ਼ਪੁਰ ਤੋਂ ਚੋਣ ਲੜਨਗੇ। ਅਸੀਂ ਇਹਨਾਂ ਤੋਂ ਅ, ਪੁੱਛਾਂਗੇ ਵੀ ਇਹ ਸਿਆਸਤ 'ਚ ਕਿਉਂ ਆਏ ਤੇ ਇਹਨਾਂ ਦੇ ਜਿਹੜੇ ਮੁੱਦੇ ਅ, ਕੀ ਕੀ ਹੋਣਗੇ ਤੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਮਾਨ ਨੂੰ ਹੀ ਕਿਉਂ ਚੁਣਿਆ। ਅ, ਤੁਸੀਂ ਅ, ਸਿਆਸਤ ਸਿਆਸਤ ਵਿੱਚ ਆਉਣ ਅ, ਅ, ਲਈ ਕਿਉਂ ਫੈਸਲਾ ਲਿਆ ਜੀ?
ਮੈਂ ਪਿਛਲੀ ਜਿਹੜੀ ਇਲੈਕਸ਼ਨ ਹੋਈ ਹੈ ਪੰਜਾਬ ਦੀ ਢਾਈ ਕੁ ਸਾਲ ਪਹਿਲਾਂ, ਉਹਦੇ 'ਚ ਆਮ ਆਦਮੀ ਪਾਰਟੀ ਦੀ ਨੂੰ ਵੋਟਾਂ ਪਾਈਆਂ ਤੇ ਪਵਾਈਆਂ ਵੀ, ਤੇ ਜਿਹੜੇ ਹਾਲਾਤ ਬਣੇ ਸੀ ਇੱਥੇ ਨਸ਼ਿਆਂ ਦੇ, ਗੈਂਗਸਟਰਵਾਦ ਦੇ, ਕਤਲੋਗਾਰਤ ਭਾਵੇਂ ਪੁਲਿਸ ਕਰਦੀ ਸੀ, ਭਾਵੇਂ ਮੁੰਡੇ ਆ ਵਿੱਚੋਂ ਦੀ ਇੱਕ ਦੂਜੇ ਦਾ ਕਤਲ ਕਰਦੇ ਸੀ, ਉਹਨਾਂ ਤੋਂ ਇਹ ਆਸ ਰੱਖੀ ਵੀ ਇਹ ਨਵੀਂ ਪਾਰਟੀ ਸੁਧਾਰ ਕਰੇਗੀ, ਉਹਨਾਂ ਯਕੀਨ ਦਵਾਏ, ਪਰ ਮੈਂ ਦੇਖਿਆ ਵੀ ਢਾਈ ਸਾਲ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਤੇ ਮੈਂ ਫੈਸਲਾ ਕੀਤਾ ਵੀ ਤੁਸੀਂ ਘਰ ਬਹਿ ਕੇ ਅੰਦਰ ਹੀ ਘੁੱਟ ਕੇ ਮਰ ਜਾਣ ਨਾਲੋਂ ਤੁਹਾਨੂੰ ਆਪਣੇ ਇਲਾਕੇ ਲਈ, ਆਪਣੀ ਜ਼ਮੀਨ ਲਈ, ਆਪਣੀ ਧਰਤੀ ਲਈ ਕੰਮ ਕਰਨਾ ਚਾਹੀਦਾ। ਇਸ ਕਰਕੇ ਮੈਂ ਫੈਸਲਾ ਕੀਤਾ ਵੀ ਮੈਂ ਸਿਆਸਤ 'ਚ ਆ ਕੇ ਜਿਹੜੇ ਸਾਡੇ ਪ੍ਰੋਬਲਮ ਨੇ ਉਹ ਹੱਲ ਕਰਾਵਾਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਕਿਉਂ ਚੁਣਿਆ ਤੁਸੀਂ?
ਇਹ ਇਮਾਨਦਾਰ ਪਾਰਟੀ ਆ। ਸਿਮਰਨਜੀਤ ਸਿੰਘ ਮਾਨ ਇੱਕ ਇਮਾਨਦਾਰ ਲੀਡਰ ਨੇ ਤੇ ਇਮਾਨਦਾਰ ਪੁਲਿਸ ਅਫਸਰ ਵੀ ਰਹੇ ਨੇ। ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਐਜ ਏ ਐਸ ਐਸ ਪੀ ਦੇਖਿਆ ਤੇ ਸੁਣਿਆ, ਹੰਡਰਡ ਪਰਸੈਂਟ ਇਮਾਨਦਾਰ ਪੁਲਿਸ ਅਫਸਰ ਸੀ ਤੇ ਸਿਆਸਤ 'ਚ ਆਣ ਕੇ ਵੀ ਇਹਨਾਂ ਨੇ ਪੰਜਾਬ ਲਈ ਬੜਾ ਸੰਘਰਸ਼ ਕੀਤਾ। ਇਹਨੂੰ ਦੂਜੀਆਂ ਪਾਰਟੀਆਂ ਵੱਲੋਂ, ਸਿਆਸਤਦਾਨਾਂ ਵੱਲੋਂ ਗਲਤ ਜੋੜ ਕੇ ਖਾਲਿਸਤਾਨ ਪੱਖੀ ਜਾਂ ਖਾਲਿਸਤਾਨ ਦੀ ਮੰਗ ਨਾਲ ਹੀ ਜੋੜ ਛੱਡਿਆ, ਜਦੋਂ ਕਿ ਉਹ ਪੰਜਾਬ ਦੀਆਂ ਸਾਰੀਆਂ ਮੰਗਾਂ, ਸਾਰੀਆਂ ਪ੍ਰੋਬਲਮ ਦੇ ਹੱਲ ਲਈ ਜੂਝਦੇ ਰਹੇ ਅਤੇ ਲੋਕਾਂ ਨੂੰ ਗਲਤ ਭਰਮ 'ਚ ਸਿਆਸਤਦਾਨਾਂ ਪਾ ਛੱਡਿਆ ਵੀ ਮਾਨ ਸਾਹਿਬ ਤੇ ਇਕੱਲਾ ਖਾਲਿਸਤਾਨ ਹੀ ਮੰਗਦੇ ਨੇ। ਖਾਲਿਸਤਾਨ ਦਾ ਮਤਲਬ ਹੁੰਦਾ ਸਾਫ ਸੁਥਰਾ ਪ੍ਰਸ਼ਾਸਨ, ਅਤੇ ਉਹਨੂੰ ਭਾਵੇਂ ਪੰਜਾਬ ਵੀ ਕਹਿ ਲਓ ਅਤੇ ਫਿਰ ਵੀ ਵਧੀਆ ਵਾ, ਕੋਈ ਫਰਕ ਨਹੀਂ ਪੈਂਦਾ।
ਹੂੰ
ਇਸ ਕਰਕੇ ਮਾਨ ਸਾਹਿਬ ਦੀ ਇਮਾਨਦਾਰੀ ਅਤੇ ਪਾਰਟੀ ਦੀ ਇਮਾਨਦਾਰੀ ਕਰਕੇ ਮੈਂ ਇਸ ਪਾਰਟੀ ਨੂੰ ਚੁਣਿਆ।
ਤੁਹਾਡੇ ਮੁਤਾਬਕ ਕੀ ਵੱਡੇ ਮਸਲੇ ਆ ਜਿਹੜੇ ਤੁਹਾਨੂੰ ਲੱਗਦਾ ਵੀ ਜੇ ਮੈਂ ਲੋਕ ਸਭਾ 'ਚ ਜਾਂਦਾ ਤਾਂ ਉਹ ਲੋਕ ਸਭਾ 'ਚ ਮੈਂ ਆਵਾਜ਼ ਉਠਾਊਂਗਾ ਤੇ ਕੰਮ ਕਰਨਾ? ਕੀ ਵੱਡੇ ਮਸਲੇ, ਤੁਸੀਂ ਕੀ ਹੱਲ ਕਰੋਗੇ?
ਮੈਂ ਸਾਡੀ ਪਾਰਟੀ ਦੇ ਜਿੰਨੇ ਵੱਧ ਤੋਂ ਵੱਧ ਮੈਂਬਰ ਜੇ ਜਿੱਤ ਕੇ ਅੱਗੇ, ਪਿਛਲੀ ਇਲੈਕਸ਼ਨ 'ਚ ਇਕੱਲੇ ਮਾਨ ਸਾਹਿਬ ਹੀ ਜਿੱਤ ਕੇ ਉੱਥੇ ਗਏ ਆ, ਅਤੇ ਹੁਣ ਇਹ ਆ ਵੀ ਵੱਧ ਤੋਂ ਵੱਧ ਤੇਰ੍ਹਾਂ ਸੀਟਾਂ 'ਤੇ ਹੀ ਸਾਡੇ ਮੈਂਬਰ ਜਿੱਤਦੇ ਆ ਅਤੇ ਉੱਥੇ ਗਿਣਤੀ ਮੰਨੀ ਜਾਂਦੀ ਹੈ ਅਤੇ ਸਾਡੀ ਗੱਲ ਸੁਣੀ ਜਾਏਗੀ। ਸਾਡੇ ਲੀਡਰ ਦੇ ਅਸੀਂ ਪੰਜਾਬ ਦੇ ਸਾਰੇ ਮਸਲੇ ਹੀ ਰੱਖਾਂਗੇ। ਬੇਰੁਜ਼ਗਾਰੀ ਦਾ ਮਸਲਾ, ਨਸ਼ ਨਸ਼ਿਆਂ ਦਾ ਮਸਲਾ, ਗੈਂਗਸਟਰ ਦਾ ਮਸਲਾ, ਖਾਸ ਕਰ ਫਿਰੋਜ਼ਪੁਰ ਜਿਹੜਾ ਕਿ ਬਿਲਕੁਲ ਸਰਹੱਦ 'ਤੇ ਆ ਪਾਕਿਸਤਾਨ ਦੇ, ਅਤੇ ਜਿਹੜਾ ਵੀ ਕੋਈ ਇੱਥੇ ਮੰਨ ਲਓ ਮਸ਼ੀਨਾਂ ਹੀ ਕੰਬਾਈਨਾਂ ਤਿਆਰ ਹੁੰਦੀਆਂ ਨੇ, ਅਤੇ ਜਿਹੜੀ ਪੱਚੀ ਲੱਖ ਦੀ ਕੰਬਾਈਨ ਆ, ਜਦੋਂ ਕਰਾਚੀ ਤਾਣੀ ਘੁੰਮ ਕੇ ਸਮੁੰਦਰ ਥਾਣੀ ਅਤੇ ਉਹ ਸੱਠ ਲੱਖ ਦੀ ਹੋ ਜਾਂਦੀ ਹੈ ਲਾਹੌਰ ਜਾ ਕੇ, ਅਤੇ ਜਦੋਂ ਕਿ ਉੱਥੇ ਉਹਦਾ ਪੰਜ ਦਸ ਹਜ਼ਾਰ ਰੇਟ ਹੀ ਵਧਣਾ ਚਾਹੀਦਾ। ਬਿਲਕੁਲ ਨਾਲ ਆ ਬਾਰਡਰ ਖੁੱਲ੍ਹਣਾ। ਵੇਖੋ, ਉਹਨਾਂ ਲੋਕਾਂ ਨਾਲ ਵਪਾਰ ਹੁਣ ਵੀ ਹੋ ਰਿਹਾ, ਪਰ ਕਾਂਢਲੇ ਰਾਹੀਂ ਹੋ ਰਿਹਾ, ਅਤੇ ਜਦੋਂ ਕਿ ਇੱਥੇ ਸਾਡੀਆਂ ਸੜਕਾਂ ਨੇ ਵਧੀਆ ਬਣੀਆਂ ਨੇ, ਨਾਲ ਆ ਪੰਜਾਬ ਦੇ, ਇੱਥੇ ਵਪਾਰ ਨਹੀਂ ਹੋ ਰਿਹਾ।
ਹੂੰ
ਜਿਹੜੇ ਪੰਜਾਬ ਦੇ ਬਾਰਡਰ ਖੁਲ੍ਹਾਏ ਜਾਣਗੇ, ਜੇ ਸਾਡਾ ਵਪਾਰ ਚੱਲੂਗਾ, ਚੰਗੀ ਆਮਦਨ ਹੋਈ, ਵਪਾਰੀ ਲੋਕ ਵੀ ਜਿਹੜੇ ਆ ਉਹ ਪ੍ਰਫੁੱਲਤ ਹੋਣਗੇ ਅਤੇ ਲੋਕਾਂ ਦੀ ਬੇਰੁਜ਼ਗਾਰੀ ਵੀ ਜਿਹੜੀ ਦੂਰ ਹੋਏਗੀ, ਲੋਕਾਂ ਨੂੰ ਕੰਮ ਮਿਲੇਗਾ।
ਅੱਛਾ, ਜਿਵੇਂ ਤੁਹਾਡਾ ਬੇਟਾ ਵੀ ਇੱਕ ਗੈਂਗਸਟਰਵਾਦ ਦੀ ਜਿਹੜੇ ਭੇਟ ਚੜ੍ਹ ਗਿਆ, ਤਾਂ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਗੈਂਗਸਟਰਵਾਦ ਹੈਗਾ, ਨੌਜਵਾਨ ਮਰ ਰਹੇ ਆ, ਪੁਲਿਸ ਗੋਲੀਆਂ ਮਾਰ ਰਹੀ ਹੈ, ਉਹ ਕਹਿੰਦੇ ਵੀ ਇਹ ਕਤਲੋਗਾਰਤ ਕਰਦੇ ਸੀ, ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੁਲਿਸ ਪ੍ਰਸ਼ਾਸਨ ਨੇ ਸਾਡਾ ਉੱਨੀ ਸੌ ਚੁਰਾਸੀ ਤੋਂ ਬਾਅਦ ਕਤਲੋਗਾਰਤ ਕੀਤੀ, ਅੱਤਵਾਦੀਆਂ ਦੇ ਨਾਂ 'ਤੇ ਤੇ ਉਦੋਂ ਬਾਅਦ ਕੁਛ ਚਿਰ ਇਹ ਕੰਮ ਸ਼ਾਂਤ ਰਿਹਾ। ਉਦੋਂ ਮਗਰੋਂ ਖੁਫੀਆ ਏਜੰਸੀਆਂ ਸੈਂਟਰ ਦੀਆਂ ਦੇ ਤੇ ਪੁਲਿਸ ਦੇ ਵੱਡੇ ਅਫਸਰਾਂ ਦੀ ਸਾਜ਼ਿਸ਼ਾਂ ਨਾਲ ਪੰਜਾਬ 'ਚ ਨਸ਼ੇ ਵਰਗੀ ਇੱਕ ਬੜੇ ਭੈੜੇ ਨਸ਼ੇ ਵਰਗੀ ਜਿਹਦੇ ਨਾਲ ਮਰੀ ਜਾਂਦੇ ਆ, ਉਹਦੀ ਸਪਲਾਈ ਸਾਰੀ ਦਿੱਲੀ ਤੇ ਹਰਿਆਣੇ 'ਚੋਂ ਇੱਥੇ ਹੋ ਰਹੀ ਆ। ਤੇ ਜਿਹੜੇ ਡਰੱਗ ਬਣਾਉਣ ਵਾਲੀਆਂ ਕੰਪਨੀਆਂ ਨੇ ਉਹ ਕਰ ਰਹੀਆਂ ਸ਼ਰੇਆਮ। ਡਰੱਗ ਦਿੱਲੀ ਤੇ ਹਰਿਆਣੇ 'ਚ ਬਣਦਾ, ਸਪਲਾਈ ਪੰਜਾਬ 'ਚ ਹੁੰਦਾ। ਤੇ ਇਸ ਤੋਂ ਇਲਾਵਾ ਵੀ ਇਹਨਾਂ ਹਾਲਾਤ ਹੀ ਇਹੋ ਜਿਹੇ ਬਣਾ ਤੇ ਵੀ ਮੁੰਡਿਆਂ ਨੂੰ ਜੇ ਕੋਈ ਇੱਕ ਵਾਰਾਂ ਕਿਸੇ ਕੇਸ 'ਚ ਫਸ ਜਾਂਦਾ, ਉੱਤੇ ਝੂਠੇ ਕੇਸ ਪਾ ਪਾ ਕੇ ਤੇ ਇਹੋ ਜਿਹਾ ਕਰ ਦਿੰਦੇ ਆ ਵੀ ਲਾਸਟ ਮੌਤ ਤੱਕ ਹੀ ਲੈ ਜਾਂਦੇ ਆ।
ਕੀ ਲੱਗਦਾ ਤੁਹਾਨੂੰ ਵੀ ਜਿਹੜੇ ਇਹ ਨੌਜਵਾਨ ਹੈਗੇ ਆ, ਜਿਨ੍ਹਾਂ ਨੂੰ ਗੈਂਗਸਟਰ ਕਹਿੰਦੀ ਹੈ ਪੁਲਿਸ, ਇਹ ਸਰਕਾਰ ਤੇ ਪੁਲਿਸ ਇਹਨਾਂ ਵੱਲੋਂ ਹੀ ਜ਼ਿਆਦਾ ਬਣਾਏ ਜਾਂਦੇ ਆ?
ਇਹ ਬੜਾ ਤਗੜਾ ਵਧੀਆ ਇਹਨਾਂ ਨੂੰ ਤਰੀਕਾ ਲੱਭ ਗਿਆ ਸਮਗਲਰਾਂ ਨੂੰ ਜਾਂ ਹਰ ਇੱਕ ਨੂੰ ਇਹ ਗੈਂਗਸਟਰ ਕਹਿਣ ਲੱਗ ਪਏ ਤੇ ਉਹ ਇਹਨਾਂ ਦਾ ਧੰਦਾ ਬੜਾ ਵਧੀਆ ਚੱਲਿਆ। ਜਦੋਂ ਕਿ ਹਰ ਬੰਦੇ ਦੀ, ਮੁੰਡੇ ਦੀ ਵੱਖ-ਵੱਖ ਕਾਰਨ ਜਾਂ ਆਪਣੀ ਪ੍ਰੋਬਲਮ ਹੁੰਦੀ ਆ। ਇਹਨਾਂ ਇੱਕ ਸ਼ਬਦ ਘੜ ਲਿਆ ਗੈਂਗਸਟਰ ਤੇ ਉਹਦੇ 'ਚ ਆ ਮਾਰ ਦਿਓ, ਉਹਦਾ ਕਾਰਨ ਇਹ ਆ ਵੀ ਪੰਜਾਬੀ ਆ ਤੇ ਖਾਸ ਕਰਕੇ ਸਿੱਖ ਆ। ਇਸ ਕਰਕੇ ਉਹਦੇ ਨਾਲ ਇਹ ਸਾਡਾ ਨੁਕਸਾਨ ਹੋ ਰਿਹਾ। ਟੀਕੇ ਲਾ ਲਾ ਕੇ ਜਵਾਨੀ ਸਾਡੀ ਮਰ ਰਹੀ ਆ, ਕਿਉਂਕਿ ਉਹਨਾਂ ਕੋਲ ਕੰਮ ਨਹੀਂ ਆ, ਉਹਨਾਂ ਕੋਲ ਕੋਈ ਕੰਮ ਨਹੀਂ, ਧੰਦਾ ਨਹੀਂ, ਨੌਕਰੀ ਨਹੀਂ, ਬੇਰੁਜ਼ਗਾਰੀ ਹੈ। ਜਿਹੜੀਆਂ ਕੁਛ ਇੱਕ ਸੈਂਟਰ ਦੀਆਂ ਸਕੀਮਾਂ ਬਾਹਰ ਲਾਗੂ ਹੁੰਦੀਆਂ ਨੇ, ਉਹ ਪੰਜਾਬ 'ਚ ਉਹ ਵੀ ਨਹੀਂ ਲਾਗੂ ਆ ਰਹੀਆਂ। ਸਰਕਾਰ ਵੱਲੋਂ ਕੋਈ ਸਹੂਲਤ ਆਮ ਨੌਜਵਾਨਾਂ ਨੂੰ ਨਹੀਂ ਦਿੱਤੀ ਜਾ ਰਹੀ। ਸਾਡਾ ਨੌਜਵਾਨ ਤਬਕਾ ਵਿਚਾਰ ਤੇ ਲਾਚਾਰ ਹੋ ਕੇ ਇਹ ਦਲਦਲ ਵੱਲ ਸਮਗਲਰਾਂ ਵੱਲੋਂ ਧੱਕਿਆ ਜਾ ਰਿਹਾ।
ਉਹ ਕਿਵੇਂ ਦੇਖਦੇ ਹੋ ਜਿਵੇਂ ਧਮਕੀਆਂ ਆਉਂਦੀਆਂ ਵੱਖ ਵੱਖ ਥਾਵਾਂ ਤੇ, ਪੰਜਾਬ 'ਚ ਵੀ ਵਪਾਰੀਆਂ ਨੂੰ ਵੀ ਫਲਾਨੇ ਥਾਂ ਤੋਂ, ਕੈਨੇਡਾ ਤੋਂ ਗੈਂਗਸਟਰ ਨੇ ਧਮਕੀ ਦੇ ਦਿੱਤੀ ਹੈ, ਇੰਨੇ ਲੱਖ ਚਾਹੀਦਾ, ਬਠਿੰਡੇ ਵੀ ਕਈ ਥਾਵਾਂ ਤੇ ਧਮਕੀਆਂ ਆਈਆਂ, ਮਾਨਸਾ ਵੀ, ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹੋ ਜਿਹੀਆਂ ਹਰਕਤਾਂ ਤੇ ਜਿਹੜੇ ਕਰਦੇ ਆ ਅੱਜ ਕੱਲ੍ਹ, ਇੱਥੋਂ ਤੱਕ ਤਕਨੀਕ ਵੱਧ ਗਈ ਆ, ਉਸੇ ਵੇਲੇ ਫੋਨ ਟਰੇਸ ਹੋ ਜਾਂਦੇ ਆ। ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਧਮਕੀਆਂ ਦੇਣ ਵਾਲਿਆਂ ਦੀ ਜਿਹੜੀ ਆ, ਧਮਕੀ ਦੇਣ ਦੀ ਵੀ ਲਾਅ 'ਚ ਕੁਛ ਪ੍ਰੋਵੀਜ਼ਨ ਕਰਕੇ ਤੇ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ। ਇਹ ਬਹੁਤ ਮਾੜੀ ਗੱਲ ਆ, ਬੜਾ ਭੈੜਾ ਚੱਲਣ ਆ ਜਿਹੜਾ ਦੂਜਿਆਂ ਨੂੰ ਧਮਕੀਆਂ ਦੇ ਕੇ ਤੇ ਇਕੱਠੇ ਕਰਦੇ, ਬਹੁਤ ਮਾੜੀ ਗੱਲ ਆ।
ਅੱਛਾ, ਪੁਲਿਸ ਪੁਲਿਸ ਸਾਹਿਬ ਕਹਿੰਦੀ ਹੈ ਵੀ ਗੈਂਗਸਟਰ ਜਿਹੜਾ ਮੁੰਡਾ ਜਿਹੜਾ ਕਹਿੰਦੇ ਆ ਵੀ ਅੱਗੋਂ ਇਹਨੇ ਗੋਲੀ ਚਲਾਈ, ਅਸੀਂ ਜਿਹੜੀ ਉਹਦੇ ਮੁਕਾਬਲੇ 'ਚ ਉਹਦੇ ਗੋਲੀ ਮਾਰੀ, ਉਹ ਮਰ ਗਿਆ। ਤੁਹਾਨੂੰ ਕੀ ਲੱਗਦਾ ਵੀ ਜਿਹੜਾ ਗੈਂਗਸਟਰ ਸ਼ਬਦ ਹੈ ਉਹਨਾਂ ਦੇ ਮੱਥੇ ਤੋਂ ਲਾਹੁਣਾ ਹੈ ਜਾਂ ਮੁੰਡਿਆਂ ਨੂੰ ਇੱਧਰ ਮੋੜਨਾ ਹੈ, ਕੋਈ ਹੱਲ ਹੈਗਾ ਉਸ ਗੱਲ ਦਾ? ਕੋਈ ਹੱਲ ਕਰ ਸਕਦੀ ਹੈ ਸਰਕਾਰ, ਪੁਲਿਸ?
ਇਹਦੇ ਲਈ ਹੱਲ ਹੈਗਾ। ਹੱਲ ਉਹਦਾ ਇਹ ਹੈ ਵੀ ਇਹਨਾਂ ਦੀਆਂ ਵੱਖ-ਵੱਖ ਇਹਨਾਂ ਨੇ ਨਾ ਸਭ ਰਲਾ ਕਬਲਾ, ਚੋਰ, ਬਦਮਾਸ਼, ਦੂਜਾ ਪਰਸਨਲ ਦੁਸ਼ਮਣੀ ਵਾਲਾ ਵੀ ਗੈਂਗਸਟਰ ਬਣਾਤਾ। ਪੰਜਾਬ 'ਚ ਜਾਂ ਦੂਜੀਆਂ ਸਟੇਟਾਂ 'ਚ ਸਾਡੀਆਂ ਪਰਸਨਲ ਦੁਸ਼ਮਣੀਆਂ ਜਾਂ ਇਹ ਗੱਲਾਂ ਸੀਗੀਆਂ, ਇਹਨਾਂ ਹਰ ਕ੍ਰਾਈਮ ਨੂੰ ਗੈਂਗਸਟਰ ਬਣਾ ਕੇ ਤੇ ਬੜਾ ਵਧੀਆ ਉਸ ਖਾਤੇ 'ਚ ਸੁੱਟਤਾ। ਅਤੇ ਇਹਦਾ ਹੱਲ ਇਹ ਹੀ ਹੋ ਸਕਦਾ ਵੀ ਜੇ ਕੋਈ ਗਲਤ ਕੰਮ ਕਰਦਾ, ਉਹਦੇ 'ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਨਸ਼ੇ ਆ ਇਹ ਬੰਦ ਕੀਤੇ ਜਾਣ।
ਅੱਛਾ, ਤੁਸੀਂ ਵੀ ਪੁਲਿਸ ਅਫਸਰ ਰਹੇ ਹੋ, ਤਾਂ ਕੀ ਇਹ ਕਾਨੂੰਨ ਦੇ ਦਾਇਰੇ 'ਚ ਆਉਂਦਾ ਕਿਸੇ ਨੂੰ ਗੋਲੀ ਮਾਰ ਦੇਣਾ?
ਨਹੀਂ, ਪੰਜਾਬ ਪੁਲਿਸ ਦੇ ਜਦੋਂ ਤੋਂ ਸੰਤਾਲੀ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਇਹ ਕੰਮ ਨਹੀਂ ਕੀਤਾ। ਅੰਗਰੇਜ਼ਾਂ ਨੇ ਹੀ ਪੰਜਾਬ ਪੁਲਿਸ ਅਠਾਰਾਂ ਸੌ ਇਕਾਹਠ 'ਚ ਖੜ੍ਹੀ ਕੀਤੀ। ਅੰਗਰੇਜ਼ਾਂ ਨੇ ਵੀ ਮੁਕਾਬਲੇ ਐ ਨਹੀਂ ਬਣਾਏ, ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਤਾਂ ਉਹਨੂੰ ਸਜ਼ਾ ਦੇ ਕੇ ਕੋਰਟ ਨੇ ਭਾਵੇਂ ਉਹਨਾਂ ਨੂੰ ਫਾਂਸੀ ਦਿੱਤੀ ਹੈ ਜਾਂ ਸਜ਼ਾ ਕੀਤੀ ਹੈ। ਇਹ ਪੰਜਾਬ ਪੁਲਿਸ 'ਚ ਬਾਦਲ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣਿਆ ਨਾ, ਅਤੇ ਇਹਨੇ ਕੰਮ ਸ਼ੁਰੂ ਕੀਤਾ। ਇਹਨੇ ਨਕਸਲਾਈਟ ਲਹਿਰ ਚੱਲੀ ਕਾਲਜਾਂ 'ਚ ਅਤੇ ਇਹਨੇ ਮੁੰਡੇ ਪੁਲਿਸ ਕੋਲ ਫੜ ਫੜ ਮਰਵਾਏ। ਉਹ ਫਿਰ ਢੰਗ ਤਰੀਕਾ ਇਹੋ ਜਿਹਾ ਚੱਲਿਆ ਵੀ ਚੁਰਾਸੀ ਦੇ ਵਿੱਚ ਵੀ ਇਹਨਾਂ ਨੇ, ਬਾਦਲ ਵਰਗਿਆਂ ਨੇ ਇਹੋ ਜਿਹੇ ਹਾਲਾਤ ਪੈਦਾ ਕਰਤੇ, ਨੌਜਵਾਨਾਂ ਨੂੰ ਵੀ ਗਲਤ ਭੜਕਾਇਆ, ਜਾਇਜ਼ ਮੰਗਾਂ ਜਿਹੜੀਆਂ ਉੱਥੇ ਰੱਖੀਆਂ ਨਾ। ਮੰਨ ਲਓ ਵੀ ਸੈਂਟਰ ਨਾਲ ਹੀ ਰਲ ਗਏ, ਆਪੇ ਹੀ ਕੰਮ ਸ਼ੁਰੂ ਕੀਤਾ, ਡਿਮਾਂਡ ਰੱਖੀਆਂ ਅਤੇ ਆਪੇ ਹੀ ਸੈਂਟਰ ਨਾਲ ਰਲ ਕੇ ਇਹੋ ਜਿਹੇ ਬੇਤੁਕੇ ਬਿਆਨ ਦੇਣ ਲੱਗ ਪਏ ਵੀ ਅਸੀਂ ਸਵਾ ਲੱਖ ਮਰਜੀਵੜਾ ਭਰਤੀ ਕੀਤਾ ਅਤੇ ਬਲੂ ਸਟਾਰ ਵਰਗੇ ਹਾਲਾਤ ਇਹਨਾਂ ਪੈਦਾ ਕੀਤੇ। ਉਹਦੇ ਨਾਲ ਦੇਸ਼ ਦਾ ਬਹੁਤ ਤਗੜਾ ਨੁਕਸਾਨ ਹੋਇਆ ਅਤੇ ਸਿੱਖ ਕੌਮ ਦਾ ਵੀ ਬੜਾ ਨੁਕਸਾਨ ਹੋਇਆ, ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਇਹਨੂੰ ਆਸਾਨੀ ਨਾਲ ਰੋਕਿਆ ਜਾ ਸਕਦਾ ਸੀ, ਪਰ ਇਹ ਬੰਦਾ ਤੀਹ ਚਾਲੀ ਸਾਲ ਮਗਰੋਂ ਉਸੇ ਚੀਜ਼ 'ਤੇ ਸਿਆਸਤ ਸੈਂਟਰ ਨਾਲ ਰਲ ਕੇ ਕਰ ਗਿਆ ਅਤੇ ਇੰਨੀ ਕਤਲੋਗਾਰਤ ਕਰਾ ਗਿਆ। ਇਸ ਪਾਪ ਦਾ ਇੱਕ ਬੜਾ ਵੱਡਾ ਮੁੱਢ ਪ੍ਰਕਾਸ਼ ਸਿੰਘ ਬਾਦਲ ਆ। ਇਹਨੇ ਪੁਲਿਸ ਦੇ ਜਿਹੜੇ ਚੁਰਾਸੀ ਵਾਲਿਆਂ ਦੇ, ਜਦੋਂ ਇਹਦੀ ਸਰਕਾਰ ਬਣੀ, ਕਿਸੇ ਪੁਲਿਸ ਵਾਲੇ 'ਤੇ ਕੋਈ ਕਾਰਵਾਈ ਨਹੀਂ ਹੋਈ। ਥੋੜ੍ਹੀਆਂ ਬਹੁਤੀਆਂ ਬਹੁਤ ਸੌ ਇੱਕ ਪਰਸੈਂਟ ਵੀ ਲੋਕ ਸੁਪਰੀਮ ਕੋਰਟ 'ਚ ਗਏ, ਉਹਨਾਂ ਦੀ ਵੀ ਕਿਸੇ ਦੀ ਗੱਲ ਸੁਣੀ ਗਈ, ਨਹੀਂ ਸੁਣੀ ਗਈ ਅਤੇ ਉਹ ਕੇਸ ਹੋਏ। ਪਹਿਲੀ ਗੱਲ ਤਾਂ ਹਾਲਾਤ ਹੀ ਇਹਨੇ ਇਹੋ ਜਿਹੇ ਬਣਾ ਤੇ ਵੀ ਅਫਸਰ ਹੁਕਮ ਦੇ ਕੇ ਥੱਲੜੇ ਮੁਲਾਜ਼ਮਾਂ ਕੋਲ ਇਹ ਕਤਲ ਕਰਾਉਂਦੇ ਸੀ।
ਇਹੋ ਜਿਹਾ ਸਿਸਟਮ ਵਿਗਾੜ ਦਿੱਤਾ ਗਿਆ ਵੀ ਜਿਹਨੂੰ ਵੀ ਐਸ ਐਸ ਪੀ ਕਹਿੰਦਾ ਸੀ ਮਾਰ ਦਿਓ ਤੇ ਉਹ ਥੱਲੇ ਵਾਲੇ ਮਾਰ ਹੀ ਦਿੰਦੇ ਸੀ। ਤੇ ਇਹ ਕਾਢ ਦਾ ਕੰਮ ਸੈਂਟਰ ਸਰਕਾਰ ਤੇ ਪ੍ਰਕਾਸ਼ ਸਿੰਘ ਬਾਦਲ ਤੇ ਕਾਂਗਰਸੀ ਰਹੇ। ਇਹਨਾਂ ਸਿੱਖਾਂ ਦਾ ਰੱਜ ਕੇ ਸ਼ਿਕਾਰ ਖੇਡਿਆ ਤੇ ਸਾਡੀ ਨਸਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਦੇਸ਼ ਲਈ ਵੀ ਬਹੁਤ ਮਾੜਾ। ਅਸੀਂ ਸਿੱਖ ਸੀਨਾ ਅੱਗੇ ਕਰਕੇ ਦੇਸ਼ ਲਈ ਲੜੇ, ਅਸੀਂ ਜਾਨਾਂ ਦਿੱਤੀਆਂ, ਅਸੀਂ ਮਰੇ। ਦੇਖੋ ਜੀ, ਤਕਰੀਬਨ ਨੜਿਨਵੇਂ ਪਰਸੈਂਟ ਜਿਹੜੇ ਆਜ਼ਾਦੀ ਲਈ ਸ਼ਹੀਦ ਹੋਏ ਉਹ ਪੰਜਾਬੀ ਸੀ ਤੇ ਤਕਰੀਬਨ ਨੱਬੇ ਪਰਸੈਂਟ ਤੋਂ ਜ਼ਿਆਦਾ ਸਿੱਖ ਸੀ। ਤੇ ਅਸੀਂ ਤੇ ਪੰਜਾਬ ਨੂੰ ਆਜ਼ਾਦ ਕਰਨ ਲਈ ਕੁਰਬਾਨੀਆਂ ਦਿੱਤੀਆਂ, ਪਰ ਪੰਜਾਬ ਆਜ਼ਾਦ ਨਹੀਂ ਹੋਇਆ, ਪੰਜਾਬ ਵੰਡ ਦਿੱਤਾ ਗਿਆ, ਸਾਡੀ ਕਤਲੋਗਾਰਤ ਕਰਾ ਦਿੱਤੀ ਗਈ। ਵੀਹ ਪੱਚੀ ਲੱਖ ਹਿੰਦੂ, ਸੌਰੀ, ਮੁਸਲਮਾਨ ਤੇ ਸਿੱਖ ਮਾਰੇ ਗਏ, ਵਿੱਚ ਕੁਝ ਹਿੰਦੂ ਵੀ ਮਾਰੇ ਗਏ। ਮੇਨ ਇਹ ਆ ਵੀ ਇਹ ਘਟੀਆ ਸਿਆਸਤ ਨੇ ਪੰਜਾਬ ਦਾ, ਜਿਸ ਨੇ ਸਾਰੇ ਦੇਸ਼ ਨੂੰ ਹੀ ਆਜ਼ਾਦ ਕਰਾਇਆ, ਇਹਨਾਂ ਨੇ ਉਹ ਪੰਜਾਬ ਹੀ ਖਤਮ ਕਰਤਾ ਤੇ ਅੱਜ ਵੀ ਜਿਹੜਾ ਬਚਿਆ ਥੋੜ੍ਹਾ ਕਿਹੜਾ ਵਾ ਉਹਨਾਂ ਨੂੰ ਇਹ ਮਾਰਨ ਲਈ ਤੁਲੇ ਆ। ਇਹ ਜੇ ਸਾਡੇ ਲਈ ਘਾਤਕ ਆ ਤੇ ਦੇਸ਼ ਲਈ ਵੀ ਘਾਤਕ ਆ।
ਅਖੀਰਲਾ ਸਵਾਲ, ਜਿਵੇਂ ਹੁਣ ਮੈਦਾਨ ਦੇ ਵਿੱਚ ਭਾਜਪਾ ਹੈਗੀ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਆ, ਅਕਾਲੀ ਦਲ ਬਾਦਲ ਹੈ, ਤਾਂ ਤੁਸੀਂ ਵੀ ਚੋਣ ਲੜ ਰਹੇ ਹੋ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਕਿਵੇਂ ਦੇਖਦੇ ਹੋ ਮੈਦਾਨ 'ਚ?
ਬਿਲਕੁਲ ਜੀ, ਅਸੀਂ ਲੋਕਾਂ 'ਚ ਮਾਨ ਸਾਹਿਬ ਦੇ ਪ੍ਰੋਗਰਾਮ ਲੈ ਕੇ ਜਾਵਾਂਗੇ। ਹੁਣ ਮਾਨ ਸਾਹਿਬ ਇੱਕ ਐਮ ਪੀ ਹੈ ਸੰਗਰੂਰ ਤੋਂ, ਤੇ ਉਹਨਾਂ ਦੇਖ ਲਓ ਸੰਗਰੂਰ ਜਾ ਕੇ ਉੱਥੋਂ ਜਿਹੜਾ ਵੀ ਫੰਡ ਮਿਲਿਆ ਸਾਰਾ ਉਹਨਾਂ ਯੂਜ਼ ਕੀਤਾ, ਬਿਲਕੁਲ ਹੰਡਰਡ ਪਰਸੈਂਟ ਉਹਨਾਂ ਯੂਜ਼ ਕੀਤਾ ਤੇ ਕੰਮ ਕਰਾਏ ਇਲਾਕੇ 'ਚ। ਜਿਹੜੀ ਸੀ ਮੇਨ ਆ ਵੀ ਪੁਲਿਸ ਦੀ ਜਿਹੜੀ ਆ ਧੱਕੇਸ਼ਾਹੀ ਬੰਦ ਕਰਾਈ, ਪਾਰਟੀਬਾਜ਼ੀ ਬੰਦ ਕਰਾਈ, ਝੂਠੇ ਪਰਚੇ ਬੰਦ ਕਰਾਏ। ਤੇ ਉਹ ਤੋਂ ਦੇਖ ਕੇ ਅਸੀਂ ਪਾਰਟੀ ਲੋਕਾਂ ਕੋਲ ਆਪਣਾ ਪ੍ਰੋਗਰਾਮ ਰੱਖਾਂਗੇ ਵੀ ਅਸੀਂ ਤੁਹਾਡੇ ਚੋਂ ਹੀ ਆਏ, ਤੁਹਾਡੇ ਨਾਲ ਦੇ ਹੀ ਭੈਣ ਭਰਾ, ਇਸ ਤਰ੍ਹਾਂ ਹੀ ਦੁੱਖਾਂ ਦੇ ਮਾਰੇ ਆ, ਸਾਨੂੰ ਵੋਟਾਂ ਪਾਓ, ਅਸੀਂ ਸਾਫ ਸੁਥਰਾ ਤੁਹਾਡੇ ਨਾਲ ਰਲ ਕੇ ਚਲਾਵਾਂਗੇ।
ਧੰਨਵਾਦ। ਅਸੀਂ ਗੱਲਬਾਤ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਫਿਰੋਜ਼ਪੁਰ ਤੋਂ ਭੁਪਿੰਦਰ ਸਿੰਘ ਭੁੱਲਰ ਜੀ, ਤੇ ਉਹਨਾਂ ਨੇ ਦੱਸਿਆ ਵੀ ਸਾਡੀ ਪਾਰਟੀ ਦਾ ਕੀ ਪ੍ਰੋਗਰਾਮ ਹੈ ਤੇ ਉਹ ਕੀ ਮਸਲੇ ਲੈ ਕੇ ਪੰਜਾਬ ਦੇ ਲੋਕਾਂ ਦੇ ਕੋਲੇ, ਹਲਕੇ ਦੇ ਲੋਕਾਂ ਕੋਲੇ ਲੈ ਕੇ ਜਾਣਗੇ। ਸਾਰਿਆਂ ਦਾ ਧੰਨਵਾਦ, ਤੁਸੀਂ ਲਗਾਤਾਰ ਜੁੜੇ ਰਹੋ R M B television ਦੇ ਨਾਲ। ਬਹੁਤ ਸ਼ੁਕਰੀਆ।